ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਕਵਿਤਾ ਪੇਸ਼ ਕਰਨ ਲੱਗਿਆ ਗੁਰੂ ਨਾਨਕ ਦੇਵ ਜੀ ਦੇ ਬਾਰੇ, ਉਹਨਾਂ ਦੇ ਜੀਵਨ ਵਿੱਚੋਂ ਕਵਿਤਾ ਹੈ। ਪਿਛਲੀ ਕਵਿਤਾ ਦੇ ਵਿੱਚ ਤੁਸੀਂ ਸੁਣਿਆ ਵੀ ਕਿਵੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪਿਤਾ ਮਹਿਤਾ ਕਾਲੂ ਜੀ ਪਸ਼ੂ ਚਾਰਨ ਦੀ ਖਾਤਰ, ਮੱਝਾਂ ਚਾਰਨ ਦੀ ਖਾਤਰ ਉਹਨਾਂ ਨੂੰ ਪਾਲੀ ਲਾਉਂਦੇ ਨੇ, ਤਕੀਦ ਕਰਦੇ ਨੇ ਵੀ ਬੇਟਾ, ਕਿਸੇ ਦੀ ਫਸਲ ਨਹੀਂ ਉਜਾੜਨੀ, ਕਿਸੇ ਤੋਂ ਉਲਾਂਭਾ ਨਹੀਂ ਲਿਆਉਣਾ। ਤੇ ਅੱਜ ਦੀ ਕਵਿਤਾ, ਗੁਰੂ ਨਾਨਕ ਦੇਵ ਮਹਾਰਾਜ ਜੀ ਮੱਝਾਂ ਨੂੰ ਖੋਲ੍ਹ ਕੇ ਚਾਰਨ ਦੀ ਖਾਤਰ ਖੇਤਾਂ ਦੇ ਵਿੱਚ ਲੈ ਕੇ ਜਾਂਦੇ ਨੇ। ਜਾ ਕੇ ਖੇਤਾਂ ਦੇ ਵਿੱਚ ਸੌਂ ਜਾਂਦੇ ਨੇ। ਸਰਪ ਸਾਇਆ ਕਰਦਾ ਮੁਖੜੇ ਦੇ ਉੱਤੇ, ਤੇ ਜਦੋਂ ਮੱਝਾਂ ਸੁੰਨੀਆਂ ਚਰ ਕੇ ਘਰ ਨੂੰ ਤੁਰ ਪੈਂਦੀਆਂ, ਤੇ ਉੱਧਰੋਂ ਖੇਤਾਂ ਦਾ ਮਾਲਕ ਜਦੋਂ ਗੇੜਾ ਮਾਰਨ ਜਾਂਦਾ, ਦੇਖਦਾ ਫਸਲ ਚਰੀ ਹੋਈ, ਹਰੀ ਭਰੀ ਫਸਲ ਸੀ, ਤੇ ਉਸ ਤੋਂ ਝੱਲਿਆ ਨਹੀਂ ਗਿਆ। ਉਹ ਬੰਨੇ 'ਤੇ ਖੜ੍ਹ ਕੇ ਰੋਂਦਾ ਤੇ ਪਿੰਡ ਦੇ ਵਿੱਚ ਆ ਕੇ ਚੌਧਰੀ ਰਾਏ ਬੁਲਾਰ ਦੇ ਕੋਲ ਪੰਚਾਇਤ ਇਕੱਠੀ ਕਰਕੇ ਆਪਦੀ ਹੱਡ ਬੀਤੀ ਦੱਸਦਾ ਤੇ ਰਾਏ ਬੁਲਾਰ ਮੌਕਾ ਦੇਖਣ ਜਾਂਦਾ ਹੈ। ਰਾਏ ਬੁਲਾਰ ਕੀ ਦੇਖਦੇ ਨੇ? ਗੁਰੂ ਨਾਨਕ ਦੇਵ ਮਹਾਰਾਜ ਜੀ ਸੁੱਤੇ ਪਏ ਨੇ, ਮੁਖੜੇ ਤੇ ਸਰਪ ਨੇ ਸਾਇਆ ਕੀਤੀ ਹੋਈ ਹੈ ਤੇ ਰਾਏ ਬੁਲਾਰ ਨਜ਼ਰ ਹੀ ਨਜ਼ਰ ਨਿਹਾਲ ਹੋ ਜਾਂਦੇ ਨੇ। ਪਿੰਡ ਵਿੱਚ ਆ ਕੇ ਕਹਿੰਦੇ ਨੇ, ਇਹ ਮਾਮੂਲੀ ਬਾਲਕ ਨਹੀਂ। ਸੁਣੋ, ਕਵਿਤਾ ਦਾ ਸਿਰਲੇਖ ਹੈ, ਦੁੱਖ ਟੁੱਟਦੇ ਦੁਖੀਆਂ ਦੇ, ਸੰਗਤ ਜੀ ਦਰਸ ਗੁਰਾਂ ਦੇ ਕਰਕੇ। ਇਉਂ ਬੇਨਤੀ ਕੀਤੀ ਜਾ ਰਹੀ ਹੈ, ਸੁਣੀਏ ਜੀ।
ਪਾ ਹੁਕਮ ਪਿਤਾ ਜੀ ਦਾ, ਸਤਿਗੁਰ ਮੱਝਾਂ ਚਾਰਨ ਚੱਲੇ, ਵਿੱਚ ਜਾ ਕੇ ਖੇਤਾਂ ਦੇ ਜੀ ਉਹ ਸੌਂ ਗਏ ਜੰਡ ਦੇ ਥੱਲੇ। ਛੱਡ ਮੱਝੀਆਂ ਚਰਨ ਲਈ, ਛੱਡ ਮੱਝੀਆਂ ਚਰਨ ਲਈ, ਸੌਂ ਗਏ ਸ਼ੁਕਰ ਹਰੀ ਦਾ ਕਰਕੇ। ਦੁੱਖ ਟੁੱਟਦੇ ਦੁਖੀਆਂ ਦੇ, ਸੰਗਤ ਜੀ ਦਰਸ ਗੁਰਾਂ ਦੇ ਕਰਕੇ। ਵਿੱਚ ਜਾ ਕੇ ਫਸਲਾਂ ਦੇ ਮੱਝਾਂ ਜਦੋਂ ਗੁਰਾਂ ਨੇ ਛੱਡੀਆਂ, ਉਹ ਭੱਜੀਆਂ ਫਿਰਦੀਆਂ ਸੀ ਮੱਝਾਂ, ਕੀ ਨਿੱਕੀਆਂ ਕੀ ਵੱਡੀਆਂ। ਉਹ ਵਿੱਚੋਂ ਖੱਤਿਆਂ ਦਿਓਂ ਮੱਝਾਂ ਚੱਲੀਆਂ ਸੁੰਨੀਆਂ ਚਰ ਕੇ। ਦੁੱਖ ਟੁੱਟਦੇ ਦੁਖੀਆਂ ਦੇ, ਸੰਗਤ ਜੀ ਦਰਸ ਗੁਰਾਂ ਦੇ ਕਰਕੇ।
ਜਦ ਮਾਲਕ ਫਸਲਾਂ ਦਾ ਖੇਤ ਵੱਲ ਗੇੜਾ ਮਾਰਨ ਚੱਲਿਆ, ਜਦ ਫਸਲ ਚਰੀ ਵੇਖੀ ਤੇ ਨਾ ਗਿਆ ਉਸ ਤੋਂ ਝੱਲਿਆ। ਬਈ ਉਹ ਵੇਖ ਨੁਕਸਾਨ ਹੋਇਆ, ਬਈ ਵੇਖ ਨੁਕਸਾਨ ਹੋਇਆ, ਉਹ ਰੋਵੇ ਬੰਨੇ ਤੇ ਖੜ੍ਹ ਕੇ। ਦੁੱਖ ਟੁੱਟਦੇ ਦੁਖੀਆਂ ਦੇ, ਸੰਗਤ ਜੀ ਦਰਸ ਗੁਰਾਂ ਦੇ ਕਰਕੇ। ਵਿੱਚ ਜਾ ਕੇ ਪਿੰਡ ਦੇ ਬਈ ਜੱਟ ਨੇ ਪੰਚਾਇਤ ਇਕੱਠੀ ਹੈ ਕਰ ਲਈ। ਕਹਿੰਦਾ ਇਹਦੇ ਪਸ਼ੂਆਂ ਨੇ ਮੇਰੀ ਫਸਲ ਸਾਰੀ ਐ ਚਰ ਲਈ। ਉਹ ਧਾਹਾਂ ਮਾਰ ਮਾਰ ਰੋਵੇ, ਧਾਹਾਂ ਮਾਰ ਮਾਰ ਰੋਵੇ, ਹੌਂਕੇ ਲੈਂਦਾ ਸੀ ਭਰ ਭਰ ਕੇ। ਦੁੱਖ ਟੁੱਟਦੇ ਦੁਖੀਆਂ ਦੇ, ਸੰਗਤ ਜੀ ਦਰਸ ਗੁਰਾਂ ਦੇ ਕਰਕੇ। ਉਹ ਰਾਏ ਬੁਲਾਰ ਜਦੋਂ ਮੌਕਾ ਵੇਖਣ ਦੇ ਲਈ ਆਇਆ, ਸਤਿਗੁਰ ਦੇ ਮੁਖੜੇ ਤੇ ਵੇਖੀ ਕਰੀ ਸਰਪ ਨੇ ਸਾਇਆ। ਉਹ ਨਜ਼ਰ ਨਿਹਾਲ ਹੋਇਆ, ਹੋ ਨਜ਼ਰ ਨਿਹਾਲ ਗਿਆ ਰਾਏ ਬੁਲਾਰ ਸੀ ਦਰਸ਼ਨ ਕਰਕੇ। ਦੁੱਖ ਟੁੱਟਦੇ ਦੁਖੀਆਂ ਦੇ, ਸੰਗਤ ਜੀ ਦਰਸ ਗੁਰਾਂ ਦੇ ਕਰਕੇ। ਜਾ ਵੇਖਿਆ ਰਾਏ ਨੇ, ਜਾ ਵੇਖਿਆ ਰਾਏ ਨੇ ਫਸਲਾਂ ਖੜ੍ਹੀਆਂ ਹਰੀਆਂ ਭਰੀਆਂ, ਆ ਕੇ ਪਿੰਡ ਵਿੱਚ ਬਈ ਸਿਫਤਾਂ ਗੁਰੂ ਨਾਨਕ ਦੀਆਂ ਕਰੀਆਂ। ਉਹ ਪਾਪੀ ਤਰ ਜਾਵਣਗੇ, ਪਾਪੀ ਤਰ ਜਾਵਣਗੇ ਇਸ ਦੇ ਨੂਰੀ ਦਰਸ਼ਨ ਕਰਕੇ। ਦੁੱਖ ਟੁੱਟਦੇ ਦੁਖੀਆਂ ਦੇ, ਸੰਗਤ ਜੀ ਦਰਸ ਗੁਰਾਂ ਦੇ ਕਰਕੇ। ਮਾਮੂਲੀ ਬਾਲਕ ਨਹੀਂ, ਮਾਮੂਲੀ ਬਾਲਕ ਨਹੀਂ, ਇਹ ਹੈ ਕੋਈ ਰੱਬ ਦਾ ਪਿਆਰਾ। ਇਹਦੇ ਨੂਰੀ ਮੁਖੜੇ ਤੇ ਮੈਂ ਅੱਜ ਵੇਖਿਆ ਅਜਬ ਨਜ਼ਾਰਾ। ਸਾਧੂ ਸਿੰਘ ਕਵੀਸ਼ਰ ਨੇ, ਸਾਧੂ ਸਿੰਘ ਕਵੀਸ਼ਰ ਨੇ ਇਹਦਾ ਜਸ ਗਾਉਣਾ ਸੰਦ ਭਰ ਕੇ, ਇਹਦਾ ਜਸ ਗਾਉਣਾ ਸੰਦ ਭਰ ਕੇ। ਦੁੱਖ ਟੁੱਟਦੇ ਦੁਖੀਆਂ ਦੇ, ਸੰਗਤ ਜੀ ਦਰਸ ਗੁਰਾਂ ਦੇ ਕਰਕੇ। ਦੁੱਖ ਟੁੱਟਦੇ ਦੁਖੀਆਂ ਦੇ, ਸੰਗਤ ਜੀ ਦਰਸ ਗੁਰਾਂ ਦੇ ਕਰਕੇ।
ਜੇ ਕੋਈ ਗਲਤੀ ਹੋਵੇ ਤਾਂ ਮਾਫ਼ ਕਰਨਾ ਜੀ, ਅੱਗੇ ਸ਼ੇਅਰ ਕਰਨਾ, ਲਾਈਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।